ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਵਿਸ਼ਾ ਬੜਾ ਟੇਢਾ ਜਿਹਾ ਹੈ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ। ਵਿਸ਼ਾ ਬੜਾ ਟੇਢਾ ਜਿਹਾ ਹੈ। ਲੈਵਲ ਟੂ 'ਚ Australia ਨੇ ਇੰਡੀਆ ਨੂੰ ਕੀਤਾ ਤੇ ਧੜਾ ਧੜ ਰਿਫਿਊਜ਼ਲਾਂ ਆਈਆਂ। ਕੀ ਲੈਵਲ ਟੂ 'ਚ ਇਸੇ ਲਈ ਇੰਡੀਆ ਕੀਤਾ ਗਿਆ ਸੀ ਕਿ ਇੱਕ ਵਾਰ refusal ਤੇ refusal ਆਵੇ, ਜਾਂ ਇਹਦੇ ਪਿੱਛੇ ਕੋਈ ਹੋਰ ਸੱਚਾਈ ਹੈ? ਕਰਿਓ ਪੂਰਾ ਵਿਸ਼ਲੇਸ਼ਣ।
ਤੇ ਮੈਂ ਸਾਰਿਆਂ ਨੂੰ ਪਹਿਲਾਂ ਦਰਸ਼ਕਾਂ ਨੂੰ ਕਹੂੰਗਾ, ਜਿਨ੍ਹਾਂ ਦੇ ਬੱਚਿਆਂ ਦੀਆਂ ਫਾਈਲਾਂ ਕਿਊ ਦੇ ਵਿੱਚ ਲੱਗੀਆਂ ਹੋਈਆਂ ਤੇ ਢੇਰੀ ਨਾ ਢਾਹ ਦੇਣ। ਤੇ ਹਾਂ, ਬਾਕੀ ਜਿਹੜੀ ਡੱਲਾ ਜੀ ਨੇ ਗੱਲ ਕੀਤੀ ਹੈ ਤੇ ਕੋਈ ਗੱਲ ਗਲਤ ਨਹੀਂ ਹੈਗੀ। ਜਿਹੜੀ refusal ਦਾ ਮੈਂ ਗੱਲ ਕਰਾਂ, ਅੱਸੀ ਪਰਸੈਂਟ ਤੋਂ ਕ੍ਰਾਸ ਹੋਈ ਆ। ਤੇ ਨਾਲ ਦੀ ਨਾਲ ਮੈਂ ਇਹਦੇ ਤੇ ਵੀ ਇੱਕ ਗੱਲ ਕਰਦਾ ਮੈਂ, ਇਹ ਸਾਰੀਆਂ ਫਾਈਲਾਂ ਪਤਾ ਕਿਹੜੀਆਂ? ਜ਼ਿਆਦਾਤਰ ਫਾਈਲਾਂ ਉਹ ਆ ਜਿਹੜੀਆਂ ਅਕਤੂਬਰ ਮੰਥ ਲਾਂਚ ਹੋਈਆਂ, ਕਿਉਂਕਿ ਜਿਹੜਾ ਇੰਡੀਆ ਲੈਵਲ ਟੂ ਦੇ ਵਿੱਚ ਜਿਹੜਾ ਮਤਲਬ ਕੀ ਆਇਆ, ਸਾਰੇ ਬੱਚਿਆਂ ਨੂੰ ਜਿਹੜੀਆਂ ਕਿ ਇਹ ਚੀਜ਼ਾਂ ਦਾ ਪਤਾ ਜ਼ਰੂਰ ਹੈ, ਕਿਉਂਕਿ ਨਾ ਐਡ ਹੀ ਇੰਨੀਆਂ ਕਿ ਧੜਾ ਧੜ ਚੱਲੀਆਂ ਸੀਗੀਆਂ ਮਾਰਕੀਟ ਦੇ ਵਿੱਚ ਕਿ ਬਿਨਾਂ ਆਇਲਸ, ਬਿਨਾਂ ਫੰਡਸ। ਉਹਦਾ ਅੱਜ ਮੈਂ ਦੱਸ ਵੀ ਦਵਾਂ, ਜ਼ਿਆਦਾਤਰ ਬੱਚੇ ਉਹਨਾਂ ਚੀਜ਼ਾਂ ਦਾ ਹੀ ਸ਼ਿਕਾਰ ਹੋਏ ਹੋਏ ਆ। ਤੇ ਹਾਂ, ਬੱਚੇ ਅੱਜ ਵੀ visa ਲੈਣ ਦੇ ਵਿੱਚ ਕਾਮਯਾਬ ਹੋ ਰਹੇ, ਬਟ ਹਾਂ, ਇਹ ਵੀ ਇੱਕ ਨਾਲ ਦੀ ਨਾਲ ਮੈਂ ਐਡ ਔਨ ਜਿਹੜੀ ਮੈਂ ਕਰ ਦੇਵਾਂ, ਜਦੋਂ ਨਾ ਕਹਿੰਦੇ ਹਨੇਰੀ ਆਉਂਦੀ ਆ ਤੇ ਕਈ ਵਾਰੀ ਉਹ ਨੁਕਸਾਨ ਕਰ ਜਾਂਦੀ ਹੈ ਤੇ ਕਈ ਵਾਰੀ ਸਹੀ ਚੀਜ਼ਾਂ ਦਾ ਵੀ ਜਿਹੜਾ ਨੁਕਸਾਨ ਹੋ ਜਾਂਦਾ। ਤੇ ਮਤਲਬ ਕਿ ਉਹਦੇ ਵਿੱਚ ਆਹ ਜਿਹੜੀ ਹੁਣ ਹਨੇਰੀ ਮੈਂ ਰਿਫਿਊਜ਼ਲਾਂ ਦੀ ਕਹੂੰਗਾ, ਤੇ ਇਹਦੇ ਵਿੱਚ ਸਹੀ ਬੱਚੇ ਵੀ ਯੈਸ ਬਿਲਕੁਲ ਉਹਨਾਂ ਦਾ ਨੁਕਸਾਨ ਜਿਹੜਾ ਹੋਇਆ। ਤੇ ਜੇ ਜਿਹੜੇ ਜਿਹੜਾ ਤੁਸੀਂ ਕਿਹਾ ਕਿ ਇੰਡੀਆ ਲੈਵਲ ਟੂ 'ਚ ਤਾਂ ਕੀਤਾ ਸੀ Australia ਦੇ ਮਤਲਬ ਕਿ ਰਿਫਿਊਜ਼ਲਾਂ ਦੇਣ ਨੂੰ, ਤੇ ਮੈਨੂੰ ਲੱਗਦਾ ਕਿ ਜੇ ਇਹ ਚੀਜ਼ਾਂ ਹੋਈਆਂ, ਕਿਉਂਕਿ ਨਾ ਮੈਂ ਵੀ ਪਿਛਲੀ ਇੱਕ ਵੀਡੀਓ ਪਾਈ ਸੀ, ਉਹ 'ਚ ਕਮੈਂਟ ਵੀ ਵੱਜੇ, ਤੇ ਮੈਂ ਉਹ ਕਮੈਂਟ ਨਾਲ ਪੂਰਾ ਮੈਂ ਤਾਂ ਕਹੂੰਗਾ ਕਿ ਮੈਂ ਸਪੋਰਟ ਕਰਦਾ ਕਿ ਜਿਹੜੇ ਕਮੈਂਟ ਦੇ ਵਿੱਚ ਉਹਨੂੰ ਕਿਹਾ ਸੀਗਾ ਕਿ ਯਾਰ ਇੰਡੀਆ ਦੇ ਜਿਹੜੇ ਕਿ ਏਜੰਟਸ, ਮਤਲਬ ਬਾਹਰੋਂ ਕਮੈਂਟ ਵੱਜੇ ਸੀਗੇ ਬੱਚਿਆਂ ਦੇ ਜਾਂ ਮਤਲਬ ਜੇ ਪੇਰੈਂਟਸ ਦੇ ਜਾਂ ਕਿ ਹਾਂ ਵੀ ਇੰਡੀਆ ਦੇ ਏਜੰਟਸ ਨੇ ਹੀ ਜਿਹੜਾ ਕਿ ਆ ਚੀਜ਼ਾਂ ਦਾ ਮਤਲਬ ਕਿ ਇਹ ਦਿਨ ਲਿਆਂਦੇ ਆ, ਤੇ ਇਹ ਗਲਤ ਗੱਲ ਨਹੀਂ ਆ। ਸੋ ਜਿੱਦਣ ਜੇ ਤੁਹਾਨੂੰ ਯਾਦ ਹੋਵੇ ਇੰਡੀਆ ਲੈਵਲ ਟੂ ਚ ਆਇਆ ਸੀ, ਉਦਣ ਵੀ ਆਪਾਂ ਇਸੇ ਮੰਚ ਤੇ ਇਹੀ ਚੀਜ਼ ਕਿਹਾ ਸੀਗਾ ਕਿ ਬਚ ਲਿਓ ਜਿੰਨਾ ਬਚ ਹੁੰਦਾ, ਇਸ ਮੌਕੇ ਦਾ ਆਪਾਂ ਸ਼ਰਾਫਤ ਨਾਲ ਫਾਇਦਾ ਚੱਕਣਾ, ਨਾ ਕਿ ਸਿਰਫ ਇਕੱਲੇ ਏਜੰਟ ਨੂੰ ਦਿੱਤਾ ਪਾਸਪੋਰਟ ਕਿ ਹਾਂ ਵੀ ਭਰਾ ਮੈਨੂੰ ਪਹੁੰਚਾ ਦੇ, ਅਗਲਾ ਵੀ ਬੰਦਾ ਕਹਿੰਦਾ ਵੀ ਹਾਂ ਕੋਈ ਗੱਲ ਨਹੀਂ ਕਰ ਦਿਆਂਗੇ। ਤੇ ਇਸੇ ਚੀਜ਼ ਤੋਂ ਮੈਂ ਇਸ ਲਈ ਬੱਚਿਆਂ ਨੂੰ ਕਹੂੰਗਾ, ਇਹ ਸਾਰਾ ਜੋ ਕੁਝ ਹੋਇਆ ਇਹ ਉਹਦਾ ਨਤੀਜਾ ਵਾ, ਜੋ ਮਤਲਬ ਕਿ ਮੈਂ ਤਾਂ ਕਹੂੰਗਾ ਕਿ ਅਸੀਂ ਵੀ, ਮੈਂ ਤਾਂ ਕਹੂੰਗਾ ਅੱਜ ਜੇ ਮੈਂ ਜੇ ਐਜ਼ ਮੈਂ ਕਲਾਇੰਟ ਦੀ ਵੀ ਗੱਲ ਕਰਾਂ ਕਿ ਅਸੀਂ ਵੀ ਸੌਖਾ ਰਾਹ ਚੁਣਿਆ ਕਿ ਜਿਹੜਾ ਬੰਦਾ ਕਹਿੰਦਾ ਭਰਾ ਤੂੰ ਕੋਈ ਪੇਪਰ ਨਾ ਦੇ, ਮੈਨੂੰ ਕੁਛ ਨਾ ਦੇ, ਮੈਂ ਤੇਰੀ ਫਾਈਲ ਤੇ ਕੰਮ ਕਰਦਾ, ਇਹ ਉਹਦਾ ਸਾਰਾ ਜਿਹੜਾ ਕਿ ਨਤੀਜਾ ਜਿਹੜਾ ਹੈਗਾ। ਤੇ ਬਾਕੀ ਇਹ ਤਾਂ ਸੱਚ ਆ। ਹੁਣ ਅਗਲੀ ਗੱਲ ਵੀ ਸਰ ਮੈਂ ਇਹਦੇ ਤੇ ਨਾਲ ਦੀ ਗੱਲ ਕਰਨਾ ਚਾਹ ਮੈਂ ਕਹਿਣਾ ਚਾਹੂੰਗਾ, Australia ਹਜੇ ਮੁੱਕਿਆ ਨਹੀਂ ਆ। Australia ਨੇ ਤੇ ਕਹਿ ਲਓ ਕਿ ਇੱਕ ਵਾਰੀ ਛਾਂਟੀ ਜਿਹੜੀ ਲਾਤੀ ਆ। ਤੇ ਦੁਬਾਰਾ ਦੱਸ ਦੇਵਾਂ, universities ਨੇ ਵੀ ਸਖਤੀ ਵਧਾਤੀ ਆ। ਜਿਹੜੀ ਇਸ ਵੇਲੇ ਸੀਓਈ ਜਿਹੜੀ ਆਉਂਦੀ ਨਾ, ਕਨਫਰਮੇਸ਼ਨ ਆਫ ਐਨਰੋਲਮੈਂਟ ਆ, ਉਹਦੀ ਵੀ ਹੁਣ ਰਿਕੁਆਇਰਮੈਂਟ ਵੱਧ ਗਈਆਂ ਹੈਗੀਆਂ। ਹੁਣ ਜਿਹੜੀ ਜਿਹੜੀ ਕਿ universities ਕਹੂੰਗਾ, ਉਹਨਾਂ ਨੇ ਹੀ ਜਿਹੜਾ ਕਿ ਆਪਣਾ ਚੈਕਿੰਗ ਦੀ ਰਿਕੁਆਇਰਮੈਂਟ ਵਧਾਤੀ ਹੈ। ਤੇ ਜਿਹੜਾ ਬੱਚਾ ਇਸ ਵੇਲੇ ਸੀਓਈ ਲਾਈਨ ਦੇ ਵਿੱਚ ਹੁਣ ਕਾਮਯਾਬ, ਨਵੀਆਂ ਫਾਈਲਾਂ ਲੱਗਣੀਆਂ, ਤੇ ਮੈਂ ਉਮੀਦ ਕਰਦਾ visa success rate definitely ਵਧੇਗਾ। ਕਿਉਂ ਵਧੇਗਾ?
ਜਿਹੜਾ ਜੁਗਾੜ ਸੀਗਾ ਉਹ ਆਪ ਹੀ ਹੁਣ ਹ- ਬੰਦ ਹੋ ਗਿਆ ਤੇ ਜੁਗਾੜ ਵਾਲਿਆਂ ਦੇ ਹੱਥ ਖੜੇ ਹੋ ਹੀ ਚੁੱਕੇ ਆ। ਸੋ ਜੇ ਆਪਾਂ ਹਜੇ ਉਮੀਦ ਕਰੀਏ ਕਿ ਜੁਗਾੜ ਵਾਲਿਆਂ ਦੇ ਹੱਥ ਹਜੇ ਨਹੀਂ ਖੜੇ ਹੋਣਗੇ, ਸਰ, ਇਦਾਂ ਦੀ ਨਹੀਂ ਹੈਗੀ। ਤੇ ਇਸ ਵੇਲੇ ਮਾਰਕੀਟ 'ਚ ਤੌਬਾ ਤੌਬਾ ਹੀ ਆ, ਕਿਉਂਕਿ Australia ਦੀ ਵੀ ਮਸ਼ਹੂਰੀ ਜਿਹੜੀ ਕੀ ਆ ਹੁਣ ਬਹੁਤ ਥੱਲੇ ਲੈਵਲ ਤੇ ਜਿਹੜੀ ਕੀ ਆ ਚੁੱਕੀ ਆ। ਤੇ ਮੈਂ ਉਮੀਦ ਤਾਂ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਆਪਾਂ visa success rate ਕਿ ਜਿਹੜਾ ਕਿ ਵਧੀਆ ਦੇਖਣ ਨੂੰ ਮਿਲਾਂਗੇ। ਤੇ ਜਿੱਦਾਂ ਅਸੀਂ ਤੁਹਾਨੂੰ ਪਿਛਲੀ ਵਾਰੀ ਵੀ ਕਿਹਾ ਸੀਗਾ ਕਿ ਇੰਡੀਆ ਲੈਵਲ ਟੂ ਦਾ ਮਤਲਬ ਇਹ ਨਹੀਂ ਕਿ ਸਾਰੇ visa ਆਉਣਗੇ, ਤੇ ਜਿੱਦਾਂ ਹੁਣ ਸਰ ਨੇ ਵੀ ਕਿਹਾ, ਇੰਡੀਆ ਲੈਵਲ ਟੂ ਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਸਾਰੀਆਂ ਰਿਫਿਊਜ਼ਲਾਂ ਦਿੱਤੀਆਂ ਹੀ ਤਾਂ ਹੈਗੀਆਂ। ਲੈਵਲ ਟੂ ਉਹਨਾਂ ਨੇ ਕੀਤਾ, ਉਹਨਾਂ ਦਾ ਆਪਣਾ universities ਦੇ ਨਾਲ ਐਮਬੈਸੀ ਨੇ ਕੀ ਸੀ, ਉਹਨਾਂ ਨੇ ਆਪਣਾ ਕੰਮ ਘਟਾਇਆ ਕਿ ਹਾਂ ਵੀ ਭਰਾ, ਤੁਸੀਂ ਸਾਰਾ ਚੈੱਕ ਕਰਕੇ ਸਾਨੂੰ ਫਾਈਲ ਭੇਜੋ, ਤੇ ਉਹਦਾ ਨਤੀਜਾ ਸਾਨੂੰ ਦੇਖਣ ਨੂੰ ਹੁਣ ਮਿਲਿਆ। ਤੇ ਬਾਕੀ ਉਮੀਦ ਕਰਦੇ ਆ ਆਪਾਂ ਵਧੀਆ university ਦੇ ਵਿੱਚ, ਸਹੀ ਕੋਰਸ ਦੇ ਵਿੱਚ ਤੇ ਸਹੀ ਏਜੰਟ ਕੋਲੋਂ ਜੇ ਆਪਾਂ ਅਪਲਾਈ ਕਰਦੇ ਆ, ਤੇ ਬਿਲਕੁਲ ਸਾਡੇ ਜਿਹੜੀ visa ਦੀਆਂ ਆਉਣ ਦੀਆਂ ਉਮੀਦਾਂ ਆਪਾਂ ਡੈਫੀਨੇਟਲੀ ਤੇ ਜ਼ਰੂਰ ਵੱਡੇ ਲੈਵਲ ਤੇ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਸੋ ਗਿਵ ਅਪ ਨਾ ਕਰਿਓ, ਬਟ ਇਹ ਕੌੜਾ ਸੱਚ ਜ਼ਰੂਰ ਹੈਗਾ, ਇਹ ਸੱਚਾਈ ਆ ਜੋ ਅਸੀਂ ਤੁਹਾਡੇ ਨਾਲ ਰੂਬਰੂ ਕਰ ਰਹੇ ਆ। ਬਟ ਆਪਾਂ ਆਪਣਾ ਕਰਮ ਕਰਦੇ ਰਹੀਏ, ਬਾਕੀ ਦੇਖਦੇ ਹਾਂ, ਵਧੀਆ ਹੀ ਹੋਏਗਾ ਸਾਰਾ ਕੁਝ। ਮਾੜੇ ਦੀ ਉਮੀਦ ਤਾਂ ਆਪਾਂ ਕਿਸੇ ਕਿਸੇ ਨੇ ਕਦੇ ਵੀ ਨਹੀਂ ਕਰਨੀ ਹੈਗੀ।
ਚਲੋ, thank you so much ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਸੰਪਰਕ ਕਰੋ, ਤੀਰਥ ਜੀ ਨੂੰ ਮਿਲੋ, ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਪੂਰੀ ਤਸੱਲੀ ਕਰੋ। ਜ਼ਿੰਦਗੀ 'ਚ ਕੋਈ ਗਲਤੀ ਤੁਹਾਡੇ ਤੋਂ ਵੀ ਨਹੀਂ ਹੋਣੀ ਚਾਹੀਦੀ। Thank you so much.